ਵੈਲਕਮ ਟੂ ਮਾਈ ਚੈਨਲ ਦੋਸਤੋ ਸ਼ੌਂਕੀ ਦਾ ਅੱਬੇ ਵਾਲੇ ਵਿੱਚ ਹੋ ਗਿਆ ਜੀ ਸਵਾਗਤ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ ਦੋਸਤੋ ਛੱਤ ਤੇ ਆ ਗਏ ਆਪਾਂ ਤੇ ਮੌਸਮ ਕਰੋ ਚੈੱਕ ਪੂਰਾ ਗਰਮੀ ਆ ਰਗਾ ਜਿੱਦਾਂ ਗਰਮੀਆਂ ਚ ਹੁੰਦਾ ਕੋਈ ਧੁੰਦ ਨਹੀਂ ਬਿਲਕੁਲ ਸਾਫ਼ ਮੌਸਮ ਸੂਰਜ ਵੀ ਚੜ ਗਿਆ ਚੈੱਕ ਕਰੋ ਦੋਸਤੋ ਪੂਰਾ ਸਾਫ਼ ਆ ਹਲਕੀ ਹਲਕੀ ਜੀ ਗੈਰ ਆਵਾਜ਼ ਦੂਰ ਬਾਕੀ ਟੋਟਲੀ ਸਾਫ਼ ਹੀ ਆ ਮਾਸਾ ਜੀ ਦੋਸਤੋ ਪਰਿੰਦੇ ਘਟਦੇ ਆ ਬਾਹਰ ਰੋਟੀ ਆਪਾਂ ਇਹਨਾਂ ਨੂੰ ਪੌਣ ਵਾਸਤੇ ਲੈ ਆਂਦੀ ਆ ਤੋਰੇ ਪੌਣ ਜੀ ਦੋਸਤੋ ਪਹਿਲੇ ਉਹਨਾਂ ਦਾ ਪਾਣੀ ਕੱਢੀਏ ਬਾਸ ਦੋਸਤੋ ਕਿੰਨੇ ਦਿਨਾਂ ਬਾਅਦ ਬੜਾ ਸਾਫ਼ ਮੌਸਮ ਹੋਇਆ ਨਹੀਂ ਤੇ 4-5 ਦਿਨ ਤੋਂ ਹਫਤਾ ਹੀ ਹੋ ਜਾਂਦਾ ਸੀਗਾ ਧੁੰਦੀ ਸੀਗੀ ਕਬੂਤਰਾਂ ਨੂੰ ਵੀ ਵਿਚਾਰਿਆ ਜਾਲ ਚੀ ਦਾਣਾ ਪੁੰਦੇ ਰਿਹਾ ਕੋ ਚਲੋ ਵੀ ਆ ਜਿਓ ਜੋ ਅੱਜ ਬਾਹਰ ਅੱਜ ਕਾ ਟੈਨਸ਼ਨ ਆ ਆ ਆ ਆਏ ਦੋਸਤ ਡਰ ਕੇ ਆਏ ਬਾਹਰ ਜਾਂ ਤੱਕੇ ਗਿੱਲੀ ਗੁੱਲੀ ਦੇਖ ਲਈ ਇਹਨਾਂ ਨੇ ਕਿਉਂਕਿ ਜਿਹੜੇ ਹਿਸਾਬ ਨਾਲ ਬਾਹਰ ਆਏ ਆ ਬਿੱਲੀ ਤਾਂ ਡਰ ਕੇ ਹੀ ਯਾਤਰੀਦਾ ਬਾਹਰ ਆਉਂਦੇ ਆ ਚਲੋ ਖੈਰ ਕੋਈ ਨਹੀਂ ਇੱਕ ਵਾਰ ਸਾਈਡਾ ਸੋਡਾ ਤੇ ਦੇਖ ਲੈਣੇ ਕਿ ਤੇ ਉੱਡੀ ਬਿੱਲੀ ਬੈਠੀ ਨਾ ਆਉਣੇ ਤਾਂ ਸਮਨੀ ਦਾਦੀ ਕੱਪੜਾ ਪਾਇਆ ਸੀ ਉੱਧਰ ਵੀ ਤੇ ਇੱਧਰ ਵੀ ਅਸੀਂ ਜਾਲੀ ਕਵਰ ਕੀਤੀ ਇਹ ਬਿੱਲੀ ਇਹਨਾਂ ਨੇ ਦੇਖੀ ਕਿੱਦਾਂ ਹੋਏਗੀ ਚਲੋ ਫਿਰ ਕੋਈ ਗੱਲ ਹਾਂ ਹਾਂ ਆਰੀਫ ਜਿਹੜੇ ਦੋਸਤਾਂ ਨੇ ਵੀ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰਦੇ ਹੋ ਤੇ ਦੋਸਤੋ ਆਪਣੇ ਜਿਹੜੇ ਬੀਵੀ ਪੀਜਨ ਸੀਗੇ ਉਹ ਵੀ ਵੱਡੇ ਹੋ ਗਏ ਹੋਏ ਆ ਬਸ ਉਹਨਾਂ ਨੇ ਵੀ ਹੁਣ ਲਾ ਲਓ ਕੀ ਹਫਤੇ ਦੇ ਵਿੱਚ ਵਿੱਚ ਇੱਕ ਹਫਤਾ ਹੋਰ ਤੇ ਉਹਨਾਂ ਨੇ ਬਾਹਰ ਆਣਾ ਸਟਾਰਟ ਕਰਤ ਨਹੀਂ ਕੰਬਕੀ ਦਾ ਨਹੀਂ ਸ਼ੌਕ ਕਰਾਣੇ ਆ ਉਹਨਾਂ ਦਾ ਦੋਸਤਾਂ ਨਾਲ ਉਹ ਆਪਣੀ ਕਿੱਥੇ ਗਈ ਆਏ ਆਏ ਦੋਸਤਾਂ ਨਾਲ ਰਾਨੋ ਦੀ ਆ ਵੀ ਲੱਗੀ ਹੋਈ ਆਪਣੀ ਟੈਡਨ ਮਾਦੀ ਜਿਹਦੀ ਹੱਥ ਸਹੀ ਨਹੀਂ ਇਕ ਇਹ ਵੀ ਹੱਥ ਤੇ ਬੈਨ ਦੀ ਦਾਣਾ ਹੁਣੇ ਵੀ ਮੇਰੇ ਹੱਥ ਤੇ ਖੰਦੀ ਗਈ ਗਏ ਸਖ ਸਖ ਪੌਨੇ ਆ ਪੌਨੇ 5 ਮਿੰਟ ਬਸ ਵੇਟ ਕਰ ਸੋ ਸੋ ਅਦਨ ਬੇਬੀ ਜਨ ਦਾ ਕਰਾਈਏ ਹੋਵੇ ਇੱਕ ਬੇਬੀ ਜਨ ਅੰਦਰ ਲੁੱਡੀਆਂ ਪਾ ਰਿਹਾ ਅੱਡ ਠੀਕ ਹੈ ਇਹ ਵੱਡਾ ਹੋ ਗਿਆ ਆ ਵੀ ਵੱਡਾ ਹੋ ਕੇ ਆਪਣੇ ਘਰ ਜਾਲ ਅੰਦਰ ਦਾ ਇੱਕ ਬੇਬੀ ਜਨ ਇਧਰ ਇੱਕ ਥੋੜਾ ਛੋਟਾ ਅੰਦਰ ਬਾਕੀ ਅੰਡੇ ਰੈਡੀ ਨੇ ਉਹ ਵੀ ਬੱਚੇ ਨਿਕਲਣ ਕੇ ਥੋੜਾ ਜਨਾ ਕਰਦੇ ਦੋਸਤੋ ਇਹ ਮੌਸਮ ਚਲਾ ਦਿੱਤਾ ਠੰਡ ਵੀ ਅੱਜ ਸੂਰਜ ਨਿਕਲ ਆਇਆ ਠੰਡ ਘੱਟੀ ਐ ਤੇ ਪਹਿਲੀ ਗੱਲ ਇਹ ਕਿ ਮੌਸਮ ਸਾਫ਼ ਆਜ ਕੋਈ ਧੁੰਦਤ ਨਹੀਂ ਪਈ ਹੋਈ ਚਾਰੇ ਪਾਸੇ ਇਦਾਂ ਗਰਮੀਆਂ ਦਾ ਦਿਨ ਹੁੰਦਾ ਉਹਦਾ ਹੂੰ ਹੂੰ ਆ ਜਾ ਦੋਸਤ ਇਹਨਾਂ ਨੂੰ ਅੱਜ ਏ ਟਰੀ ਪੋੜ ਕੇ ਬੋਨੇ ਥੋੜੀ ਜੀ ਪੀਲੀ ਇੱਟ ਉਹ ਅੰਦਰ ਵੀ ਗਿੱਟੇ ਜੀ ਕਿੰਨੇ ਦਿਨ ਹੋਏ 4 5 6 ਦਿਨ ਹੋ ਗਏ ਨਾ ਭਾਈ ਉਹ ਵੀ ਪਾ ਦਿੰਦੇ ਆ ਦੇਖੋ ਰੇਣਾਂ ਕਿੰਨੇ ਅੱਜ ਪੂਰੇ ਤੇ ਆਪਾਂ ਡੇਲੀ ਬੀਨਾ ਨਾ ਅੱਗੇ ਭਾਈਦੇ ਆ ਨਾ ਤਾਲ ਪਰ ਸੇ ਇਹ ਠੰਡ ਵੈਰੀ ਸੀ ਉਹ ਆਪਾਂ ਮਸ਼ੀਨ ਨਾਲ ਗ੍ਰाइंड ਕਰਕੇ ਪਾਉਂਦੇ ਸੀ ਕਿਉਂਕਿ ਟਾਈਮ ਫਿਰ ਜਿਹਨਾਂ ਨੂੰ ਜਲਦੀ ਦਾਣਾ ਬੰਦ ਦੇ ਤੇ ਸਰਿੰਦਰ ਨੂੰ ਅੰਦਰ ਹੀ ਪਾ ਕੇ ਚੱਲ ਜਾਂਦੇ ਸੀ ਅੱਜ ਆਪਾਂ ਰੋਟੀ ਬਣਾ ਕੇ ਲਿਆਂਦੀ ਆ ਰੇ ਹੱਥ ਨਾਲ ਪਾਵਾਂਗੇ ਭਰੇ ਆ ਜਾਓ ਆ ਜਾਓ ਠੀਕ ਆ ਦੋਸਤੋ ਵੀਡੀਓ ਕਰਦੇ ਆ ਆਪੀ ਇੱਥੇ ਹੀ ਸਟਾਪ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਛੋਟਾ ਜਿਹਾ ਵਲੌਗ ਰਨਰ ਕੀਤਾ ਸ਼ੇਅਰ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਦੇ ਆ ਕਰੋ ਤੇ ਚੱਲ ਆਪਣਾ ਲਾਡ ਨਹੀਂ ਸਬਸਕ੍ਰਾਈਬ ਕਰਦੇ ਆ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ